ਘਰੇ ਤੁਹਾਡੇ ਨਾ ਆਹ ਕੈਮਰਾ ਲੱਗਿਆ ਹੋਇਆ, ਪਹਿਲੀ ਗੱਲ ਤਾਂ ਚੋਰ ਦੀ ਮਜਾਲ ਨਹੀਂ ਹੈਗੀ ਵੀ ਤੁਹਾਡੇ ਘਰੇ ਕੰਧ ਟੱਪ ਕੇ ਵੜ ਜੂਗਾ। ਦੂਜੀ ਗੱਲ, ਜੇ ਵੜ ਗਿਆ ਤਾਂ ਇਹ ਜਾਣ ਜੋਗਰਾ ਛੱਡਦਾ ਨਹੀਂ। ਆ ਚਿੱਟੇ ਡੱਬ ਖੜੱਬੇ ਜੇ ਹੋਰ, ਤੇ ਤੁਸੀਂ ਇਹ ਭਾਰ ਜਿਹੜਾ ਰੱਖ ਰੱਖੇ, ਅੱਛਾ, ਉਹਨਾਂ ਦੀ ਰਾਖੀ ਕਰਨੀ ਪੈਂਦੀ ਹੈ।
ਉਹਨਾਂ ਦੀ ਰਾਖੀ ਕਰਨੀ ਪੈਂਦੀ ਹੈ ਜੀ। ਹਾਂਜੀ, ਵੀ ਕੋਈ ਚੱਕ ਕੇ ਨਾ ਲੈ ਜਾਵੇ।
ਅੱਛਾ, ਉਹਨਾਂ ਨੂੰ ਚੱਕ ਕੇ ਲੈ ਜਾਂਦੇ ਨੇ।
ਇਹ ਆਪਣੀ ਰਾਖੀ ਕਰਦੇ, ਇਹ ਆਪਣੀ ਜਾਨ ਮਾਲ ਦੀ ਰਾਖੀ ਕਰਦੇ ਨੇ ਜੀ। ਇਹ ਹਾਂਜੀ,
ਘਰੇ ਕਿੱਦਾਂ ਰਹਿੰਦੇ ਨੇ ਇਹ?
ਘਰੇ ਵਧੀਆ ਨੇ ਜੀ, ਕੋਈ ਬੱਚਿਆਂ ਨਾਲ ਵੀ ਫਰੈਂਡਲੀ ਨੇ, ਘਰ ਸਾਰਿਆਂ ਨਾਲ ਫਰੈਂਡਲੀ ਨੇ।
ਪਰਿਵਾਰ ਦੇ ਨਾਲ
ਹਾਂਜੀ, ਓਪਰੇ ਬੰਦੇ ਲਈ
ਕੀ ਆ ਵੀ ਯਾਰ ਕਈ ਵਾਰੀ ਸੁਣਿਆ ਉਹ ਫਲਾਣੇ ਨੇ ਉਹਨਾਂ ਦੇ ਆਪਣੇ ਘਰ ਦੇ ਕੁੱਤੇ ਨੂੰ ਵੱਢ ਲਿਆ।
ਨਹੀਂ। ਉਹ ਤਾਂ ਐਂ ਆ ਜੀ, ਉਹ ਤਾਂ ਹੁਣ ਜੇ ਆਪਾਂ ਬੰਨ੍ਹ ਕੇ ਆਪਾਂ ਪੁੱਛਣਾ ਨਹੀਂ ਡੌਗ ਨੂੰ, ਤੇ ਡੌਗ ਉੱਪਰ ਹੀ ਰਹਿਣਾ ਹਨਾ, ਸੰਗਲੀ ਪਾ ਕੇ ਖੋਲ੍ਹਣਾ ਵੀ ਨਹੀਂ, ਉਹ ਫਿਰ ਜ਼ਿਆਦਾ ਉਹ ਅਗਰੈਸਿਵ ਹੋ ਜਾਂਦਾ ਨਾ।
ਵੀ ਜਿਹੜਾ ਸੰਗਲੀ ਪਾ ਕੇ ਰੱਖਦੇ ਨੇ। ਹਾਂਜੀ ਮਿੱਤਰੋ, ਅੱਜ ਆਪਾਂ ਇੱਕ ਤੁਹਾਡੇ ਵਾਸਤੇ ਹੋਰ ਸਪੈਸ਼ਲ ਵੀਡੀਓ ਲੈ ਕੇ ਆਏ ਆਂਗੇ ਗਾਰਡ ਡੌਗ ਦੀ। ਤੁਹਾਨੂੰ ਪਤਾ ਆਪਣੇ ਚੈਨਲ ਉੱਤੇ ਡੌਗ ਦੀਆਂ ਵੀਡੀਓ ਬਹੁਤ ਆਉਂਦੀਆਂ ਨੇ, ਹਨਾ। ਅੱਜ ਦਾ ਜਿਹੜਾ ਸਪੈਸ਼ਲ ਵੀਡੀਓ ਬਣਾ ਰਿਹਾ ਵਾਂ, ਬਹੁਤ ਸਾਰੇ ਵੀਰਾਂ ਦੇ ਕਮੈਂਟ ਆਏ ਸੀ ਸਾਨੂੰ ਜੀ ਗਾਰਡ ਡੌਗ ਦਿਖਾਇਆ ਕਰੋ ਵੱਧ ਤੋਂ ਵੱਧ। ਦੂਜਾ ਖਾਸ ਕਰਕੇ ਇੰਡੀਅਨ ਬਰੀਡ ਹੈ ਜਿਹੜੀ, ਉਹ ਲੈ ਕੇ ਆਇਆ ਤੁਹਾਡੇ ਵਾਸਤੇ। ਬਾਈ ਕੋਲੇ ਪੱਪੀ ਨੇ, ਬਹੁਤ ਪਿਆਰੇ ਪਿਆਰੇ ਨੇ। ਸਾਰੀ ਗੱਲਬਾਤ ਤੁਹਾਨੂੰ ਵੀਡੀਓ ਦੇ ਵਿੱਚ ਮਿਲੂਗੀ, ਸਾਰੀ ਜਾਣਕਾਰੀ ਤੁਹਾਨੂੰ ਸਾਂਝੀ ਕਰਾਂਗੇ ਤੇ ਵੀਡੀਓ ਦੇ ਨਾਲ ਜੁੜੇ ਰਹੋ। ਜੇ ਤੁਸੀਂ ਚਾਹੁੰਦੇ ਹੋ ਨਾ ਵੀ ਅਸੀਂ ਰੱਜ ਕੇ ਨੀਂਦ ਲਈਏ ਤਾਂ ਆਹ ਬਰੀਡ ਜ਼ਰੂਰ ਰੱਖਿਓ ਬਾਈ। ਆਹ ਬਾਈ ਕੋਲੇ ਆ, ਸਾਰੀ ਗੱਲਬਾਤ ਮੈਂ ਕਰਦਾ, ਆਜੋ ਮਿਲਾਉਂਦੇ ਆ, ਕਿੱਥੇ ਆ, ਕਿਹੜੀ ਲੋਕੇਸ਼ਨ ਹੈ, ਕੀ ਗੱਲਬਾਤ ਆ, ਸਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਆਜੋ ਆਪਾਂ ਚੱਲਦੇ ਆ। ਆਹ ਬਾਈ ਦੀ ਕੋਠੀ ਆ, ਦੇਖ ਲਓ, ਇੱਥੇ ਇਹਨਾਂ ਨੇ ਰੱਖਿਆ ਹੋਇਆ ਘਰੇ ਤੇ ਇਹਨਾਂ ਕੋਲੇ ਪੱਪੀ ਸੀਗੇ ਤੇ ਉਹ ਸਾਰੇ ਤੁਹਾਨੂੰ ਮੈਂ ਦਿਖਾਉਣਾ ਕਿੱਦਾਂ ਦੀ ਕੁਆਲਿਟੀ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗੇ। ਆਜੋ ਸੱਜਣੋ, ਘਰੇ ਨਾ CCTV camera ਜਿੰਨਾ ਮਰਜ਼ੀ ਮਹਿੰਗਾ ਲੱਗਿਆ ਹੋਵੇ, ਚੋਰ ਨੂੰ ਚੋਰੀ ਕਰਦੇ ਦੇਖੀ ਜਾਊਗਾ, ਕਦੇ ਫੜਦਾ ਨਹੀਂ ਹੈਗਾ। ਪਰ ਜੇ ਘਰੇ ਤੁਹਾਡੇ ਨਾ ਆਹ ਕੈਮਰਾ ਲੱਗਿਆ ਹੋਇਆ, ਪਹਿਲੀ ਗੱਲ ਤਾਂ ਚੋਰ ਦੀ ਮਜਾਲ ਨਹੀਂ ਹੈਗੀ ਵੀ ਤੁਹਾਡੇ ਘਰੇ ਕੰਧ ਟੱਪ ਕੇ ਵੜ ਜਾਊਗਾ। ਦੂਜੀ ਗੱਲ, ਜੇ ਵੜ ਗਿਆ ਤਾਂ ਇਹ ਜਾਣ ਜੋਗਰਾ ਛੱਡਦਾ ਨਹੀਂ। ਇਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ CCTV ਕੈਮਰੇ ਬਾਰੇ ਵੀ ਬਾਈ ਕਿਹੜੀ ਕੰਪਨੀ ਦਾ ਇਹ ਹਨਾ, ਤੇ ਕਿੱਦਾਂ ਇਹ ਚੱਲਦਾ, ਕੀ ਗੱਲਬਾਤ ਹੈ ਇਹਦੀ, ਤੇ ਸਾਰੇ ਇਹਦੇ ਫੰਕਸ਼ਨ ਆਪਾਂ ਬਾਈ ਤੋਂ ਜਾਣਕਾਰੀ ਲੈਂਦੇ ਆ CCTV ਕੈਮਰੇ ਦੇ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਸਵਾਗਤ ਆਪਣੇ ਚੈਨਲ ਤੇ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਹੋਰ Welcome ਤੁਹਾਡਾ ਵੀ।
ਬਾਈ ਸਾਨੂੰ ਨਾ ਬਹੁਤ ਸਾਰੀਆਂ ਕਾਲਾਂ ਆਈਆਂ, ਕਮੈਂਟ ਆਏ ਸਾਡੇ ਵੀਡੀਓ ਤੇ ਨਾ ਵੀ ਤੁਸੀਂ ਇੰਡੀਆ ਦੀ ਜਿਹੜੀ ਡੌਗ ਬਰੀਡ ਆ ਦਿਖਾਇਆ ਕਰੋ ਹਨਾ, ਤੇ ਸਾਨੂੰ ਪਤਾ ਲੱਗਿਆ ਵੀ ਤੁਹਾਡੇ ਕੋਲ ਵੀ ਇਹ ਡੌਗ ਰੱਖਿਆ ਹੋਇਆ ਘਰੇ ਹਨਾ, ਤੇ ਅੱਜ ਆਪਾਂ ਤੁਹਾਨੂੰ ਮਿਲਣ ਆਏ ਆ ਤੇ ਇਹਦੇ ਬਾਰੇ ਜਾਣਕਾਰੀ ਲੈਂਦੇ ਆ। ਇਹ ਨਸਲ ਬਾਰੇ ਦੱਸੋ ਤੁਸੀਂ, ਤੇ ਫਿਰ ਆਪਾਂ ਜਿਹੜੇ ਮੇਰੇ ਵੀਰ ਵੀਡੀਓ ਦੇਖ ਰਹੇ ਨੇ ਉਹਨਾਂ ਨੂੰ ਮੇਰੀ ਬੇਨਤੀ ਹੈ ਵੀਡੀਓ ਨਾਲ ਜੁੜੇ ਰਹੋ, ਸਾਰੀਆਂ ਗੱਲਾਂ ਬਾਤਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਇਹ ਲੋਕੇਸ਼ਨ ਕੀ ਆ, ਕਿਹੜਾ ਏਰੀਆ, ਸਾਰੀ ਗੱਲਬਾਤ ਤੁਹਾਨੂੰ ਵੀਡੀਓ ਦੇ ਵਿੱਚੋਂ ਮਿਲੂਗੀ। ਨਾਲ ਨਾਲ ਆਪਾਂ ਗੱਲਾਂ ਕਰਾਂਗੇ ਤੇ ਸਾਰੀ ਜਾਣਕਾਰੀ ਬਰੀਡ ਦੀ ਆਪਾਂ ਵੀਰ ਤੋਂ ਲੈਂਦੇ ਆ। ਤੇ ਹਾਂਜੀ ਬਾਈ ਜੀ, ਇਹ ਕਿਹੜੀ ਨਸਲ ਦਾ ਡੌਗ ਹੈ?
ਇਹ ਹਿਮਾਲੀਅਨ ਸ਼ੀਪ ਡੌਗ ਆ ਜੀ, ਜਿਹਨੂੰ ਆਪਾਂ ਦੇਸੀ ਭਾਸ਼ਾ 'ਚ gaddi dog ਕਹਿ ਦਿੰਦੇ ਹਾਂ ਜੀ।
ਹਿਮਾਲੀਅਨ ਸ਼ੀਪ ਡੌਗ ਹੈ, gaddi dog ਇਹਨੂੰ ਕਹਿੰਦੇ ਆ।
ਹਾਂਜੀ, gaddi dog ਆ ਜੀ,
ਅਸੀਂ ਤਾਂ ਉਹਨਾਂ ਨੂੰ ਕਹਿੰਦੇ ਜਿਹੜੇ ਨਿੱਕੇ ਨਿੱਕੇ ਜਿਹੇ ਹੁੰਦੇ ਵੀ gaddi dog ਨਹੀਂ।
ਪਮੇਰੀਅਨ ਜੀ।
ਨਹੀਂ ਨਹੀਂ, ਉਹ ਪਮੇਰੀਅਨ ਹੁੰਦੇ ਨੇ।
ਉਹਨਾਂ ਨੂੰ ਪਮੇਰੀਅਨ ਕਹਿੰਦੇ ਨੇ। ਅਸੀਂ ਜਦੋਂ ਨਿੱਕੇ ਨਿੱਕੇ ਹੁੰਦੇ ਸੀ ਨਾ, ਉਹ ਕਹਿੰਦੇ ਵੀ ਯਾਰ ਆਹ ਗੱਦੀ ਜਾ ਸਾਨੂੰ ਬਹੁਤ ਸੋਹਣਾ ਲੱਗਦਾ, ਉਹਨੂੰ ਗੱਦੀ ਕਹਿੰਦੇ ਸੀਗੇ।
ਹਾਂਜੀ।
ਪਰ ਆਹ ਦੇਖ ਕੇ ਤਾਂ ਇਹਦਾ ਤਾਂ ਹਾਈਟ ਹੀ ਬਹੁਤ ਹੈ।
ਹਾਂਜੀ, ਹਾਈਟ ਬਹੁਤ ਹੈ ਜੀ।
ਕਿੰਨੀ ਕੁ ਹਾਈਟ ਹੈ ਇਹਦੀ ਜਿਹੜੀ ਫੀਮੇਲ ਹੈ?
ਇਹਦੀ 30 ਇੰਚ ਹਾਈਟ ਹੈ ਜੀ।
ਤੇ ਇਹਦੇ ਫਾਦਰ ਦੀ ਤਾਂ ਇਹਦੋਂ ਵੀ ਜ਼ਿਆਦਾ ਹੋਊ।
ਇਹਦਾ ਫਾਦਰ ਹੈਗਾ ਬਾਬਰ ਜੀ, ਉਹਦੀ ਹੈਗੀ 34 ਇੰਚ ਹਾਈਟ ਹੈ ਜੀ।
ਹੁਣ ਤੁਸੀਂ ਹਿਸਾਬ ਲਾ ਲਓ, 32 33 ਇੰਚ ਤਾਂ ਇਹਦੀ ਆ, 30 ਇੰਚ ਇਹਦੀ ਮਦਰ ਦੀ ਹੈ ਨਾ, ਤੇ ਇਹਦੇ ਫਾਦਰ ਦੀ ਹੈਗੀ ਆ 34 ਇੰਚ ਹਾਈਟ। ਤੇ ਸਟਰਕਚਰ ਤੁਸੀਂ ਆ ਵੀਡੀਓ 'ਚ ਦੇਖ ਸਕਦੇ ਹੋ, ਸਾਰੀ ਗੱਲਬਾਤ ਤੁਹਾਨੂੰ ਨਜ਼ਰ ਆਊਗੀ, ਆਪੇ ਪਤਾ ਲੱਗ ਜਾਊਗਾ। ਤੇ ਬਾਈ ਇਹ ਬੱਚਿਆਂ ਦੀ ਏਜ ਕਿੰਨੀ ਹੋ ਗਈ ਇਹਨਾਂ ਦੀ? ਚੱਕ ਕੇ ਰੱਖੋ।
ਇੱਕ ਮਹੀਨੇ ਦੀ।
1 ਮਹੀਨੇ ਦੇ ਹੋ ਗਏ।
ਹਾਂਜੀ।
ਤੇ ਕੀ ਖਾਂਦੇ ਨੇ?
ਇਹਨੂੰ ਫੀਡ ਦਿੰਦੇ ਆ ਜੀ ਤੇ ਐਗ ਦਿੰਦੇ ਆ ਜੀ ਬੋਇਲ ਕਰਕੇ ਤੇ ਦਹੀਂ।
ਓਕੇ, ਓਕੇ, ਓਕੇ। ਤੇ ਦਹੀਂ। ਮਤਲਬ ਕਈ ਲੋਕ ਕਹਿੰਦੇ ਨੇ ਘਰੇ ਵੀ ਦੁੱਧ ਦੱਧ ਵੀ ਪਾਉਣਾ ਚਾਹੀਦਾ, ਦੁੱਧ ਪਾਉਣਾ ਚਾਹੀਦਾ ਕਿ ਨਹੀਂ?
ਨਹੀਂ, ਬੱਚਿਆਂ ਲਈ ਤਾਂ ਖਰਾਬ ਆ ਜੀ ਦੁੱਧ, ਨਹੀਂ ਇਹਨੂੰ ਦਹੀਂ ਪਾਉਂਦੇ ਆ ਜੀ।
ਦੁੱਧ ਦੀ ਕੀ ਇਨਫੈਕਸ਼ਨ ਹੁੰਦੀ ਹੈ?
ਦੁੱਧ ਦੇ ਕਹਿੰਦੇ ਪੇਟ 'ਚ ਇਨਫੈਕਸ਼ਨ, ਕੀੜੇ ਵਗੈਰਾ ਬਣ ਜਾਂਦੇ ਨੇ।
ਉਹਦੇ ਨਾਲ ਪੇਟ ਖਰਾਬ ਹੁੰਦਾ ਹੈ।
ਹਾਂਜੀ।
ਠੀਕ ਹੈ। ਕਿ ਆਪਣੇ ਕੋਲੇ ਜਿਹੜੀ ਇਹ ਬਰੀਡ ਹੈ, ਕਿੰਨੇ ਚਿਰ ਤੋਂ ਤੁਸੀਂ ਇਹਨੂੰ ਹੈਂਡਲ ਕਰ ਰਹੇ ਹੋਗੇ?
ਮੈਨੂੰ ਹੋ ਗਏ ਜੀ ਇਹ 14 ਸਾਲ ਹੋ ਗਏ ਜੀ।
14 ਸਾਲ ਹੋ ਗਏ। ਪੁਰਾਣੇ ਖਿਡਾਰੀ ਹੋ।
ਹਾਂਜੀ ਹਾਂਜੀ।
ਕਿੰਨੇ ਡੌਗ ਰੱਖੇ ਤੁਸੀਂ?
ਮੇਰੇ ਕੋਲ ਹੈਗੇ ਨੇ ਜੀ 3 ਡੌਗ।
3 ਡੌਗ ਨੇ, ਇੱਕੋ ਹੀ ਨਸਲ ਦੇ ਨੇ?
ਤਿੱਬਤਨ ਮਾਸਟਿਫ ਵੀ ਨੇ ਜੀ, ਗੱਦੀ ਵੀ ਨੇ।
ਗੱਦੀ ਵੀ ਨੇ, ਤਿੱਬਤਨ ਵਾਸਤੇ ਵੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਇੱਕ ਐਂ ਦੱਸੋਗੇ ਤੁਸੀਂ ਵੀ ਇਹੀ ਡੌਗ ਤੁਸੀਂ ਕਿਉਂ ਰੱਖਿਆ, ਇਹਨੂੰ ਕਿਉਂ ਚੂਜ਼ ਕੀਤਾ?
ਇੱਕ ਤਾਂ ਜੀ ਇਹਦਾ ਸਾਈਜ਼ ਵੱਡਾ, ਸੋਹਣੇ ਲੱਗਦੇ ਨੇ, ਤੇ ਇੱਕ ਇਹਦੀ ਗਾਰਡਿੰਗ ਬਹੁਤ ਆ।
ਗਾਰਡਿੰਗ ਵਾਸਤੇ ਵਧੀਆ।
ਹਾਂਜੀ, ਐਂ ਨਹੀਂ ਹੈਗਾ ਵੀ ਰਾਤ ਨੂੰ ਖੋਲ੍ਹ ਕੇ ਐਂ ਚੈਨ ਦੀ ਨੀਂਦ ਸੌਂ ਜਾਓ ਜੀ, ਐਂ ਨਹੀਂ ਹੈਗਾ ਵੀ ਕੋਈ ਅੰਦਰ ਆ ਜਾਓ।
ਯਾਨੀ ਕਿ ਬਾਈ ਦੇ ਕਹਿਣ ਦਾ ਮਤਲਬ ਇਹ ਹੈ ਵੀ ਜੇ ਆਪਾਂ ਘਰਾੜੇ ਮਾਰਨੇ ਨੇ ਨੀਂਦ ਦੇ ਵਿੱਚ ਹਨਾ, ਤਾਂ ਇਹਨੂੰ ਖੁੱਲ੍ਹਾ ਛੱਡ ਦਿਓ ਤੇ ਤੁਸੀਂ ਆਰਾਮ ਦੀ ਨੀਂਦ ਸੌਂ ਜਾਓ, ਹਨਾ ਜੀ।
ਹਾਂਜੀ ਹਾਂਜੀ ਹਾਂਜੀ। ਮੁੜ ਕੇ ਸੁਬਾਹ ਬਸ ਇਹ ਦਿਨੇ ਸੁੱਤੇ ਰਹਿੰਦੇ ਨੇ ਜ਼ਿਆਦਾ ਨਹੀਂ, ਤੇ ਰਾਤ ਨੂੰ ਨਹੀਂ ਪੈਂਦੇ ਇੱਕ ਟਾਈਮ ਜੀ।
ਨਹੀਂ, ਬਹੁਤ ਲੋਕ ਦੇਖਿਆ ਵੀ ਬਹੁਤ ਸੋਹਣੇ ਸੋਹਣੇ ਕਤੂਰੇ ਲੈ ਕੇ ਫਿਰਦੇ ਹੁੰਦੇ ਨੇ ਵੀ ਐਂ ਗੋਦੀ ਚੱਕੀ ਉਹਨਾਂ ਨੂੰ ਹਨਾ।
ਹਾਂਜੀ।
ਤੇ ਤੁਹਾਡਾ ਕਦੇ ਮਨ ਕਰਿਆ ਵੀ ਯਾਰ ਇਹ ਵੀ ਇੰਨੇ ਸੋਹਣੇ ਨੇ ਆਪਣੇ ਕੋਲੇ,
ਕਿਵੇਂ ਜੀ?
ਉਹਨਾਂ ਕੋਲੇ ਬਹੁਤ ਸੋਹਣੇ ਸੋਹਣੇ ਹੁੰਦੇ ਨੇ ਨਾ ਵੀ ਆਹ ਚਿੱਟੇ ਡੱਬ ਖੜੱਬੇ ਜਿਹੇ ਹੋਰ, ਤੇ ਤੁਸੀਂ ਇਹ ਭਾਰ ਜਿਹੜਾ ਰੱਖ ਰੱਖੇ।
ਉਹਨਾਂ ਦੀ ਰਾਖੀ ਕਰਨੀ ਪੈਂਦੀ ਹੈ ਜੀ।
ਅੱਛਾ, ਉਹਨਾਂ ਦੀ ਰਾਖੀ ਕਰਨੀ ਪੈਂਦੀ ਹੈ।
ਹਾਂਜੀ, ਵੀ ਕੋਈ ਚੱਕ ਕੇ ਨਾ ਲੈ ਜਾਵੇ।
ਅੱਛਾ, ਉਹਨਾਂ ਨੂੰ ਚੱਕ ਕੇ ਲੈ ਜਾਂਦੇ ਨੇ।
ਇਹ ਆਪਣੀ ਰਾਖੀ ਕਰਦੇ, ਇਹ ਆਪਣੀ ਜਾਨ ਮਾਲ ਦੀ ਰਾਖੀ ਕਰਦੇ ਨੇ ਜੀ ਇਹ।
ਓਕੇ।
ਹਾਂਜੀ।
ਅੱਛਾ, ਘਰੇ ਕਿੱਦਾਂ ਰਹਿੰਦੇ ਨੇ ਇਹ?
ਘਰੇ ਵਧੀਆ ਨੇ ਜੀ, ਕੋਈ ਬੱਚਿਆਂ ਨਾਲ ਵੀ ਫਰੈਂਡਲੀ ਨੇ, ਘਰ ਸਾਰਿਆਂ ਨਾਲ ਫਰੈਂਡਲੀ ਨੇ।
ਪਰਿਵਾਰ ਦੇ ਨਾਲ ਸਾਰਿਆਂ ਨਾਲ।
ਹਾਂਜੀ, ਓਪਰੇ ਬੰਦੇ ਲਈ। ਹਾਂਜੀ, ਨਹੀਂ ਉਹਨੂੰ ਨਹੀਂ ਵੜਨ ਦਿੰਦੇ।
ਕਈ ਵਾਰ ਏਦਾਂ ਹੁੰਦਾ ਵੀ ਜਿਵੇਂ ਆਪਣੇ ਛੋਟੇ ਬੱਚੇ ਨੇ, ਬੱਚਿਆਂ ਦਾ ਸੁਭਾਅ ਹੁੰਦਾ ਵੀ ਫੜ ਕੇ ਕੰਨ ਖਿੱਚ ਲਿਆ, ਲੱਤ ਖਿੱਚ ਲਈ, ਉਦਾਂ ਕੋਈ
ਨਹੀਂ ਜੀ, ਨਹੀਂ ਨਹੀਂ ਨਹੀਂ, ਆਪਣੇ ਬੱਚਿਆਂ ਨੂੰ ਕੁਛ ਨਹੀਂ ਕਹਿੰਦੇ ਜੀ, ਖੇਡੀ ਜਾਂਦੇ ਨੇ।
ਬੱਚੇ ਨਾਲ ਖੇਡੀ
ਹਾਂਜੀ, ਘਰੇ ਹੀ ਰਹਿੰਦੇ ਨੇ ਹੁਣ 14 ਸਾਲ ਹੋ ਗਏ ਆਪਣੇ ਤਾਂ ਇਹੋ ਜਿਹੀ ਤਾਂ ਗੱਲ ਹੋਈ ਨਹੀਂ ਕਦੇ। ਨਹੀਂ,
ਵੀ ਡਰ ਲੱਗਿਆ ਯਾਰ ਇਹ ਤਾਂ ਖਾ ਜੂ ਵੱਢ ਕੇ।
ਡਰ ਤਾਂ ਹੈਗਾ ਹੀ ਹੈ ਜੀ, ਦੂਜੇ ਬੰਦੇ ਲਈ ਤਾਂ ਪੈਂਦੇ ਨਹੀਂ ਜੀ। ਹਾਂਜੀ।
ਬਹੁਤ ਹਾਹਾਕਾਰ ਮਚਾਤੀ ਵੀ ਮੈਂ ਤਾਂ ਤੈਨੂੰ ਛੱਡਣਾ ਨਹੀਂ।
ਉੱਪਰੇ ਬੰਦੇ ਲਈ ਤੁਹਾਨੂੰ ਦੱਸਿਆ ਜੀ, ਉੱਪਰੇ ਨੂੰ ਤਾਂ ਪੈਣਾ ਹੀ ਪੈਣਾ ਜੀ ਉਹਨਾਂ ਨੂੰ। ਹਾਂਜੀ।
ਨਹੀਂ, ਜੇ ਤੁਸੀਂ ਗਲਤ ਤਰੀਕੇ ਨਾਲ ਇੱਦਾਂ ਹੱਥ ਲਾਓਗੇ ਤਾਂ ਫਿਰ ਤਾਂ ਪਊਗਾ ਜੀ। ਜੇ ਹੁਣ ਕੋਲ ਬੈਠੇ ਹਾਂ ਅਸੀਂ ਫੇਰ ਨਹੀਂ ਕੁਛ ਕਹਿੰਦੇ।
ਜਦੋਂ ਤੁਸੀਂ ਕੋਲੇ ਹੁੰਦੇ ਹੋ ਉਦੋਂ ਮੰਨ ਲਓ ਇਹ ਵਧੀਆ ਇਹਦਾ ਲਿਹਾਜ਼ ਰੱਖਦਾ, ਉਹਨੂੰ ਵੀ ਪਤਾ ਲੱਗ ਗਿਆ ਵੀ ਮਾਲਕ
ਹਾਂਜੀ, ਨਹੀਂ ਨਹੀਂ, ਫੇਰ ਤਾਂ ਹੁਣ ਬੈਠੀ ਹੈ ਤੁਹਾਡੇ ਸਾਹਮਣੇ। ਹਾਂਜੀ ਹਾਂਜੀ ਹਾਂਜੀ।
ਕਿੰਨੀ ਏਜ ਹੋ ਗਈ
ਇਹ 1.25 ਸਾਲ ਦੀ ਹੈ ਜੀ। ਹਾਂਜੀ,
ਹੋਇਆ ਕਿ
ਫਸਟ ਪਹਿਲਾਂ ਲਿੱਤਾ ਜੀ ਇਹਦਾ।
ਇਹਦੀ ਬਲੱਡ ਲਾਈਨ ਦੇ ਬਾਰੇ ਦੱਸੋ ਥੋੜਾ ਜਿਹਾ।
ਇਹ ਬਾਬਰ ਦੀ ਬੱਚੀ ਆ ਜੀ। ਬਾਬਰ, ਹਾਂਜੀ, ਬਾਬਰ ਨੂੰ ਤਕਰੀਬਨ ਜਿਹੜੇ ਗੱਦੀ ਰੱਖਦੇ ਨੇ ਸਾਰੇ ਜਾਣਦੇ ਨੇ।
ਇਹ ਬਾਬਰ ਦੀ ਬੱਚੀ ਹੈ।
ਹਾਂਜੀ, ਬਾਬਰ ਦੀ ਬੱਚੀ ਹੈ ਜੀ ਇਹ।
ਇਹ ਬਾਬਰ ਤੁਸੀਂ ਸੋਹ ਵਗੈਰਾ ਲਾਉਂਦੇ ਹੋ?
ਨਹੀਂ, ਬਾਬਰ ਮਸ਼ਹੂਰ ਕੁੱਤਾ ਆਪਣੇ ਹੁਣ ਵੀ ਆ ਆਪਣੇ ਕੋਲ, ਤੇ ਹੁਣ ਸ਼ੋਅ ਵਗੈਰਾ ਨਹੀਂ ਅਸੀਂ ਬਾਹਲਾ ਲਾਉਂਦੇ।
ਤੁਹਾਡੇ ਕੋਲੇ ਆ?
ਹਾਂਜੀ, ਕੋਲੇ ਆ ਜੀ।
ਆਪਣੇ ਕੋਲੇ। ਠੀਕ ਹੈ। ਇਹ ਬਾਬਰ ਦੀ ਬੱਚੀ ਆ। ਜਿਹੜੇ ਇਹ ਬੱਚੇ ਨੇ
ਕਿਹੜੇ? ਇਹ ਡਾਊਨ ਦੇ ਬੱਚੇ ਨੇ।
ਇਹ ਤੁਹਾਡੇ ਕੋਲੇ ਆ?
ਨਹੀਂ, ਉਹ ਮੇਰੇ ਫਰੈਂਡ ਕੋਲ ਆ ਜੀ।
ਉਹ ਤੁਹਾਡੇ ਫਰੈਂਡ ਕੋਲੇ ਆ, ਠੀਕ ਹੈ। ਮਤਲਬ ਉਹਦੀ ਬਲੱਡ ਲਾਈਨ ਅਲੱਗ ਦੀ ਹੈ।
ਹਾਂਜੀ।
ਓਕੇ। ਜਿੱਦਾਂ ਕਹਿੰਦੇ KCI registered ਹੁੰਦਾ ਕੈਨਲ ਹਨਾ, ਇਹ ਤੁਹਾਡਾ ਕਿਵੇਂ KCI registered?
ਇਹ ਨਹੀਂ, ਇਹਨਾਂ ਦੇ ਨਹੀਂ ਹੈਗੇ ਪੇਪਰ, ਨਹੀਂ ਹੈਗੇ ਜੀ। ਹਾਂਜੀ, ਤਿਬਤਨ ਮਾਸਟਰ ਨੇ ਜਿਹੜੇ ਮੇਰੇ ਕੋਲ, ਉਹਨਾਂ ਦੇ ਉਹ KCI register ਨੇ, ਉਹਨਾਂ ਦੇ ਪੇਪਰ ਹੈਗੇ।
ਉਹ KCI ਨੇ। ਇਹਨਾਂ ਦੀ ਕਿੰਨੀ ਏਜ ਹੋ ਗਈ?
ਇੱਕ ਮਹੀਨੇ ਦੇ।
1 ਮਹੀਨੇ ਦੇ ਹੋ ਗਏ। ਤੇ ਹੁਣ ਆਪ ਖਾਂਦੇ ਪੀਂਦੇ ਹੈਗੇ?
ਹਾਂਜੀ, ਆਪ ਖਾਂਦੇ ਨੇ ਫੀਡ ਵਗੈਰਾ, ਦਹੀਂ ਪੀਂਦੇ ਨੇ, ਐਗ ਵਗੈਰਾ ਖਾਂਦੇ ਨੇ ਸਾਰੇ।
ਪਿਓਰਟੀ ਦੀ ਮੰਨ ਲਓ ਕਈ ਵਾਰੀ ਕਿਸੇ ਨੂੰ ਚਾਹੀਦਾ ਹੁੰਦਾ ਨਾ ਵੀ ਇਹ ਬੱਚਾ, ਤਾਂ ਤੁਸੀਂ ਪਿਓਰਟੀ ਦੀ ਕੀ ਗਾਰੰਟੀ ਦਿੰਦੇ ਹੋ, ਕਿਵੇਂ ਸੈਟੀਸਫਾਈ ਕਰੋਗੇ?
ਪਿਓਰਟੀ ਦਾ ਹੀ ਦੇਖੋ ਜੀ, ਹੱਥ 'ਚ ਫੜਿਆ ਹੀ ਪਤਾ ਲੱਗ ਜਾਂਦਾ ਜਿਹੜੇ ਬੰਦੇ ਨੂੰ ਨੌਲੇਜ ਹੈ ਇਹਦੇ ਬਾਰੇ। ਬਾਕੀ ਆਪਣੀ ਗਾਰੰਟੀ ਹੈ ਜੀ।
ਅਨਨੋਨ ਬੰਦੇ ਬਹੁਤ ਹੁੰਦੇ ਆ ਜਿਨ੍ਹਾਂ ਨੂੰ ਜੀ ਕਰਦਾ ਹੁੰਦਾ ਦੇਖ ਕੇ ਵੀ ਯਾਰ ਵੱਡਾ ਸਾਰਾ ਲੱਕ ਜਿੱਡਾ ਕੁੱਤਾ ਹੋਵੇ ਨਾ ਕੋਲੇ ਹਨਾ,
ਮੈਂ ਜੀ ਆਪਣੀ ਗਾਰੰਟੀ, ਉਹ ਚੀਜ਼ ਦੀ ਗਾਰੰਟੀ ਹੈ ਜੀ। ਹਾਂਜੀ, ਜਿਹਨੂੰ ਦੇਵਾਂਗੇ ਗਾਰੰਟੀਆਂ ਦਾ ਆਪਣੇ ਦੇਵਾਂਗੇ। ਕੱਲ੍ਹ ਨੂੰ ਆਪਾਂ ਬੈਠੇ ਹਾਂ ਵੀ ਜੇ ਬੱਚਾ ਮਾੜਾ ਨਿਕਲ ਜਾਏ, ਜ਼ਿੰਮੇਵਾਰ ਬੈਠੇ ਹਾਂ।
ਮਤਲਬ ਉਹ ਗਾਰੰਟੀ ਦਿੰਦੇ
ਘਰੋਂ ਘਰੋਂ ਬੱਚਾ ਦੇਵਾਂਗੇ ਜੀ, ਆਪਾਂ ਕਿਹੜਾ ਸ਼ੋਅ 'ਤੇ ਦੇਣਾ, ਘਰੋਂ ਆਪਣਾ ਬੱਚਾ ਲੈ ਕੇ।
ਉਹ ਉੱਦਾਂ ਨਹੀਂ ਆਪਾਂ ਵੀ ਸੇਲ।
ਨਹੀਂ ਨਹੀਂ ਨਹੀਂ, ਆਪਣੇ ਬੱਚੇ ਹੋਣਗੇ ਆਪਾਂ ਤਾਂ ਸੇਲ ਕਰਦੇ ਹਾਂ।
ਫੀਮੇਲ ਇੱਕੋ ਹੀ ਰੱਖੀ ਆ?
ਫੀਮੇਲ ਨਹੀਂ, ਆਪਣੇ ਕੋਲ ਦੋ ਫੀਮੇਲ ਨੇ।
ਦੋ ਫੀਮੇਲ।
ਦੋ ਫੀਮੇਲ ਨੇ।
ਇਹਦੇ ਕਿੰਨੇ ਬੱਚੇ ਹੋਣ?
ਇਹਦੇ 6 ਬੱਚੇ ਨੇ।
ਅੱਛਾ, ਇਹ ਸਾਰੇ ਮੇਲ ਨੇ?
ਨਹੀਂ, ਇਹਨਾਂ 'ਚ ਦੋ ਫੀਮੇਲ ਨੇ ਜੀ।
ਦੋ ਫੀਮੇਲ, ਇਹ ਮੇਲ ਹੈ।
ਹਾਂਜੀ, ਚਾਰ ਮੇਲ।
ਅੱਛਾ, ਇਹ ਵੀ ਇਦਾਂ ਦਾ ਕਲਰ ਬਣਨਾ ਇਹਦਾ?
ਹਾਂਜੀ, ਇਹਨੂੰ ਬਲੈਕ ਟੈਨ ਕਹਿੰਦੇ ਆ।
ਇਹਨੂੰ ਕਿਹੜਾ ਕਲਰ ਕਹਿੰਦੇ ਨੇ? ਇੱਕ ਕਈ ਨਾ ਜਿੱਦਾਂ ਮੈਂ ਗੱਦੀ ਹੋਰ ਵੀ ਦੇਖਿਆ, ਉਹਨਾਂ ਦੇ ਜਿੱਦਾਂ ਵਾਲ ਹੁੰਦੇ ਆ ਜਿਹੜੇ ਆ ਕੋਟ ਕਹਿੰਦੇ ਇਹਨੂੰ, ਕੋਟ ਉਹ ਘੱਟ ਹੁੰਦਾ, ਇਹਦੇ ਮੈਨੂੰ ਜ਼ਿਆਦਾ ਹੀ ਲੱਗਦਾ। ਇਹ ਕੋਈ ਅਲੱਗ ਦੀ ਲਾਈਨ?
ਨਹੀਂ, ਬਾਬਰ ਦੇ ਜ਼ਿਆਦਾ ਹੁੰਦਾ ਨਾ, ਬਾਬਰ ਦੀ ਲਾਈਨ
ਜਿਹੜੇ ਬਾਬਰ ਦੀ ਲਾਈਨ ਦੇ ਜਿਹੜੇ ਇਹ ਫਲਫੀ ਹੁੰਦੇ ਆ ਜ਼ਿਆਦਾ।
ਕਈਆਂ ਦਾ ਘੱਟ ਹੁੰਦਾ, ਆਪੋ ਆਪਣੇ ਹੁੰਦਾ ਹਰ ਇੱਕ ਦੇ ਡੌਗ ਦਾ ਜੀ, ਕਈਆਂ ਦੇ।
ਆਹ ਗੱਲ ਨੋਟ ਕਰੋ ਤੁਸੀਂ, ਬਾਈ ਦੇ ਹੱਥ ਵਿੱਚ ਬੱਚਾ ਤੁਸੀਂ ਦੇਖ ਰਹੇ ਹੋ। ਆ ਦੂਜਾ ਵੀ ਚੱਕ ਬਈ, ਆਪਾਂ ਪੂਰਾ ਥੋੜੀ ਜਿਹੀ ਗੱਲਬਾਤ ਫਰਦੀ ਕਰਾਂਗੇ ਹੁਣ ਆਪਾਂ। ਆਹ ਦੇਖੋ ਤੁਸੀਂ, ਜਿਹੜੀ ਆਹ ਚੀਜ਼ ਹੈ ਇਹ ਫਲਫੀ ਨੇ ਗੱਦੀ ਦੇ ਜ਼ਿਆਦਾਤਰ ਉਦਾਂ ਹੀ ਜਿੱਦਾਂ ਆਮ ਡੌਗ ਦੇ ਫਰ ਹੁੰਦਾ ਨਾ ਸਟੈਂਡਰਡ ਜਾਂ ਨਾਰਮਲ ਜਾਂ ਕੋਟ ਹੁੰਦਾ, ਇਹਦੇ ਥੋੜਾ ਐਕਸਟਰਾ ਲੱਗ ਰਿਹਾ ਮੈਨੂੰ, ਤਾਂ ਕਰਕੇ ਮੈਂ ਗੱਲ ਕੀਤੀ ਹੈ ਨਾ।
ਹਾਂਜੀ ਹਾਂਜੀ ਹਾਂਜੀ, ਥੋੜ੍ਹੇ ਫਲਫੀ ਆ।
ਫਲਫੀ ਹੁੰਦੇ ਆ ਜਿਹੜੇ ਬਾਬਰ।
ਬਾਬਰ ਦੇ ਆਪ ਵੀ ਕੋਟ ਬਹੁਤ ਨੇ।
ਤੁਸੀਂ ਬਾਬਰ ਦੀ ਗੱਲ ਕਰਦੇ ਹੋ, ਬਾਬਰ ਤੁਹਾਡੇ ਕੋਲ ਕਦੋਂ ਆਇਆ?
ਮੇਰੇ ਕੋਲ 7 ਸਾਲ ਪਹਿਲਾਂ ਆਇਆ ਸੀਗਾ ਜੀ। ਹਾਂਜੀ।
ਬੱਚਾ ਲਿਆ ਸੀਗਾ ਜਦੋਂ
ਨਹੀਂ, ਵੱਡਾ ਸੀਗਾ, ਮੇਰੇ ਫਰੈਂਡ ਕੋਲ ਸੀ, ਬਰੀਡਿੰਗ ਮੇਰੀ ਸੀ ਉਹ, ਤੇ ਸਾਲ ਦਾ ਹੋ ਗਿਆ ਸੀ ਮੇਰੇ ਕੋਲ, ਪਲ ਕੇ ਆਇਆ ਸੀ।
ਪਲ ਕੇ ਆ ਗਿਆ।
ਇਹਦਾ ਕਿੰਨੇ ਬੱਚਿਆਂ ਦਾ ਰਿਜ਼ਲਟ ਹੁੰਦਾ ਇਹ ਲੈਣ ਦਾ ਜਿਹੜਾ ਤੁਹਾਡੇ ਕੋਲ?
10 ਤੱਕ, 11 ਵਜੇ ਤੱਕ ਬੱਚੇ ਦੇ ਦਿੰਦੇ।
10 11 ਬੱਚੇ।
ਹਾਂਜੀ।
ਕਈ ਵਾਰੀ ਇਹੋ ਜਿਹੇ ਕਸਟਮਰ ਵੀ ਹੁੰਦੇ ਆ ਵੀ ਯਾਰ ਮੈਂ ਫੀਮੇਲ ਰੱਖ ਲਾਂ, ਮੈਂ ਵੀ ਇੱਦਾਂ ਕੰਮ। ਇਹ ਇੱਕ ਗੱਲ ਹੈਗੀ ਆ, ਸ਼ੌਕ ਦੇ ਨਾਲ ਬਿਜ਼ਨਸ ਵੀ ਹੈਗਾ ਤੇ ਦੂਜੀ ਗੱਲ ਸਿਕਿਉਰਿਟੀ ਪਰਪਜ਼ ਦੇ ਲਈ ਤਾਂ ਆਪਾਂ ਇਹਨੂੰ ਰੱਖ ਸਕਦੇ ਹਾਂ।
ਹਾਂਜੀ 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 ਹਾਂਜੀ, ਸਹੀ ਗੱਲ ਹੈ।
ਤੇ ਇਹਦੀ ਜਿਹੜੀ ਕਿੰਨੀ ਕੁ ਕੀਮਤ ਹੁੰਦੀ ਆ ਬੱਚੇ ਦੀ,
ਕੀਮਤ ਤਾਂ ਅਲੱਗ-ਅਲੱਗ ਕੀਮਤ ਹੁੰਦੀ ਹੈ ਜੀ। ਕੀਮਤ ਸਟਾਰਟਿੰਗ 15,000।
ਮੈਨੂੰ ਥੋੜ੍ਹਾ ਦੱਸ ਦਿਓ। ਜੇ ਆਪਾਂ ਐਸਟੀਮੇਟਲੀ ਕਈ ਵਾਰੀ ਹੁੰਦਾ ਹੀ ਆ।
ਆਮ ਗੱਦੀਆਂ ਦੀ ਸਟਾਰਟਿੰਗ 10-15 ਹਜ਼ਾਰ ਤੋਂ ਹੋ ਜਾਂਦੀ ਹੈ ਜੀ ਆਮ ਗੱਦੀ। ਬਾਕੀ ਆਪੋ ਆਪਣੀ ਲਾਈਨ ਆ ਹਰੇਕ ਦੀ। ਉਹ
ਹੁਣ ਜਿਵੇਂ ਇਹ ਦੇਖੋ ਗੱਦੀ, ਮੈਂ ਜਿਹੜਾ ਇੱਕ ਸ਼ਰੈਡ ਜਿਹੇ ਹੁੰਦੇ ਨੇ, ਜਮਾਂ ਬਿਲਕੁਲ ਵੀ ਸਿੰਪਲ ਜਿਹੇ ਹੁੰਦੇ ਨੇ, ਪਤਲੇ ਜਿਹੇ ਹੁੰਦੇ ਨੇ। ਇਹਦਾ ਜਿਵੇਂ ਹੈੱਡ ਦਾ ਮੈਂ ਥੋੜ੍ਹਾ ਆ ਦੇਖੋ, ਆ ਬੱਚੇ ਜਿਹਦੇ ਤੁਸੀਂ ਦੇਖ ਸਕਦੇ ਹੋ ਵੀ ਜਿਵੇਂ TM ਵਰਗੇ ਲੱਗ ਰਹੇ ਨੇ ਨਾ ਫਰੰਟ ਇਹਨਾਂ ਦੇ ਫੇਸ ਇਹਦਾ, ਆ ਦੇਖੋ ਫੇਸ ਦੇਖੋ ਇਹਦਾ, ਇਹ ਕਈ ਐ ਜਮਾਂ ਸਿੰਪਲ ਨੋਜ਼ ਜੀ ਹੁੰਦੀ ਆ, ਪਰ ਇਹ ਥੋੜ੍ਹਾ ਐਕਸਟਰਾ ਮੈਨੂੰ ਲੱਗ ਰਿਹਾ, ਮੈਂ ਤਾਂ ਕਰਕੇ ਗੱਲ ਕਰ ਰਿਹਾ ਵੀ ਇਹਦੀ ਪ੍ਰਾਈਸ ਦੇ ਵਿੱਚ ਵੀ ਫਰਕ ਹੁੰਦਾ ਦੂਜੇ ਨਾਲੋਂ।
ਹੁੰਦਾ ਜੀ, ਹਾਂ, ਹੁੰਦਾ ਹੁੰਦਾ ਜੀ।
ਠੀਕ ਹੈ। ਜੇ ਆਪਾਂ ਤੁਸੀਂ ਦੱਸਤਾ ਵੀ ਲੋ ਪ੍ਰਾਈਸ ਤੋਂ ਲੈ ਕੇ ਆਪਾਂ ਜੇ 10,000 ਤੋਂ ਸਟਾਰਟ ਹੋ ਜਾਂਦਾ, ਹਾਈ ਲੈਵਲ ਕਿੱਥੇ ਤੱਕ ਪਹੁੰਚਦਾ?
ਮਤਲਬ 40 ਤੱਕ ਬੱਚਾ ਚਲੇ ਜਾਂਦਾ ਜੀ, 35 40 ਤੱਕ।
40 ਤੱਕ ਇਹਨਾਂ ਰੇਟ ਇਹਦਾ ਹੁੰਦਾ।
ਹਾਂਜੀ ਹਾਂਜੀ।
ਠੀਕ ਹੈ। ਜ਼ਿਆਦਾਤਰ ਇਹਨਾਂ ਨੂੰ ਕਿਹੜੇ ਲੋਕ ਪਸੰਦ ਕਰਦੇ?
ਜ਼ਿਆਦਾਤਰ ਆਪਣੇ ਪਿੰਡਾਂ ਵਾਲੇ ਜੀ, ਪਿੰਡਾਂ ਵਾਲੇ ਜਿਨ੍ਹਾਂ ਦੇ ਖੁੱਲ੍ਹੇ ਆਪਣੇ ਘਰ ਨੇ ਅਤੇ ਜਾਂ ਜਿਨ੍ਹਾਂ ਨੂੰ ਰਾਖੀ ਲਈ ਗਾਰਡਿੰਗ ਪਰਪਸ ਲਈ ਚਾਹੀਦਾ।
ਜਾਂ ਜਿਵੇਂ ਖੇਤਾਂ ਦੇ ਵਿੱਚ ਰਹਿੰਦੇ ਹਨ, ਆਊਟ ਏਰੀਆ ਦੇ ਵਿੱਚ ਜਿੰਨੇ ਵੀ ਮਤਲਬ ਹੈਗੇ ਉਹਨਾਂ ਨੂੰ ਜ਼ਿਆਦਾ,
ਖੇਤਾਂ 'ਚ ਤਾਂ ਜ਼ਿਆਦਾ ਵਧੀਆ। ਹਾਂਜੀ ਹਾਂਜੀ ਹਾਂਜੀ। ਜ਼ਿਆਦਾ ਇਹਨੂੰ ਪਿੰਡਾਂ ਵਾਲੇ ਵੈਸੇ ਜ਼ਿਆਦਾ ਪਸੰਦ ਕਰਦੇ ਨੇ ਸ਼ਹਿਰਾਂ ਨਾਲੋਂ। ਹਾਂਜੀ, ਪਿੰਡਾਂ 'ਚ।
ਕਿਉਂਕਿ ਸ਼ਹਿਰਾਂ
ਹਾਂਜੀ, ਵੱਡੀ ਛੋਟੇ ਘਰ ਹੁੰਦੇ ਨੇ ਸ਼ਹਿਰਾਂ 'ਚ ਅਤੇ ਬੀਡ।
ਖੁੱਲ੍ਹਾ ਖੁੱਲ੍ਹਾ ਡੁੱਲਾ ਘਰ ਚਾਹੀਦਾ, ਖਾਣਾ ਵੀ ਖੁੱਲ੍ਹਾ ਚਾਹੀਦਾ।
ਖਾਣਾ ਨਹੀਂ, ਖਾਣਾ ਮਰਜ਼ੀ ਦਾ ਹੀ ਖਾਂਦੇ ਨੇ ਜੀ, ਜ਼ਿਆਦਾ ਨਹੀਂ ਆਪਾਂ ਕਹਿ ਸਕਦੇ। ਜਿਵੇਂ ਹੋਰ ਬਰੀਡਾਂ ਨੇ ਉਹ ਬਹੁਤ ਖਾਂਦੀਆਂ ਨੇ।
ਸਟਰਕਚਰ ਦਾ ਦੇਖ ਕੇ ਤਾਂ ਲੱਗਦਾ ਵੀ ਜਿਵੇਂ ਕਹਿੰਦੇ ਨੇ ਵੀ ਬੱਠਲ ਜਿੰਨਾ ਖਾਣਾ ਖਾਂਦਾ ਉਹ।
ਨਹੀਂ, ਮਰਜ਼ੀ ਦਾ ਖਾਂਦੇ ਨੇ ਜੀ, ਜਿੰਨਾ ਕਿ ਇਹਨਾਂ ਨੇ ਖਾਣਾ, ਕਈ ਵਾਰ ਛੱਡ ਵੀ ਦਿੰਦੇ ਨੇ।
ਬੱਚੇ ਡੌਗ ਦੀ ਤੁਸੀਂ ਕਿੰਨੀ ਕੁ ਇਹਦੀ ਕੁਆਂਟੀਟੀ ਲੈ ਲੈਂਦਾ ਫੀਡ ਦੀ?
ਫੀਡ ਮੇਰੇ ਹਿਸਾਬ ਨਾਲ ਪਾਈਆ ਤੋਂ ਅੱਧਾ ਕਿੱਲੋ ਖਾ ਜਾਂਦਾ ਜੀ। ਹਾਂਜੀ।
ਨਾਰਮਲੀ ਹੈ ਇਹ, ਇਸ ਤੋਂ ਜ਼ਿਆਦਾ ਨਹੀਂ।
ਨੋਰਮਲ। ਨਹੀਂ,
ਜਿਵੇਂ ਇਹਦਾ ਸਟਰਕਚਰ ਜਾਂ ਦੇਖ ਕੇ ਲੱਗਦਾ ਵੀ ਯਾਰ ਇਹ ਤਾਂ ਉਵੇਂ ਬੱਠਲ ਖਾ ਜਾਂਦਾ ਉਹ ਮੱਝ।
ਕਿਉਂਕਿ ਆਪਾਂ ਫੀਡ ਨਹੀਂ ਨਾ ਪਾਉਂਦੇ ਜੀ, ਉਹ ਇਹਨਾਂ ਨੂੰ ਦਲੀਆ ਪੈਂਦਾ ਜੀ। ਦਲੀਏ ਵਿੱਚ ਆਪਾਂ ਸੋਇਆਬੀਨ, ਛੋਲੇ, ਦਾਲਾਂ ਅਤੇ ਉਹ ਦਲੀਆ ਵੀ ਪਾਉਂਦੇ ਹਾਂ ਜੀ ਅਤੇ ਇੱਕ ਦੋ ਐਗ ਵੀ ਪਾਈ ਦੇ ਨੇ ਐਕਸਟਰਾ ਵੱਡਿਆਂ ਨੂੰ।
ਨੌਨ ਵੈਜ ਵਗੈਰਾ ਦਿੰਦੇ, ਚਿਕਨ ਵਗੈਰਾ ਕਦੇ ਵੀ ਨਹੀਂ ਦਿੱਤਾ?
ਨਹੀਂ, ਉਹ ਨਹੀਂ, ਅਸੀਂ ਨਹੀਂ ਦਿੰਦੇ ਜੀ। ਨਹੀਂ ਦਿੱਤਾ ਨਹੀਂ।
ਨਾਲੇ ਕਹਿੰਦੇ ਵੀ ਯਾਰ ਕੁੱਤਾ ਪਲਦਾ ਨਹੀਂ,
ਨਹੀਂ ਨਹੀਂ ਜੀ, ਐਗ ਨਹੀਂ ਇਹਨੂੰ, ਔਰ ਐਗ ਦਿੰਦੇ ਹਾਂ, ਚਿਕਨ ਤਾਂ ਕਦੇ ਦਿੱਤਾ ਨਹੀਂ।
ਚਿਕਨ ਨਹੀਂ ਦਿੰਦੇ, ਕੀ ਕਾਰਨ ਆ?
ਨਹੀਂ ਜੀ, ਪ੍ਰੋਟੀਨ ਤਾਂ ਜੀ ਪ੍ਰੋਟੀਨ ਚਾਹੀਦਾ, ਪੂਰਾ ਹੋਣਾ ਚਾਹੀਦਾ ਬੋਡੀ ਦਾ।
ਜਿਵੇਂ ਮਰਜ਼ੀ ਕਰੋ।
ਹਾਂਜੀ, ਉਹ ਜਿਵੇਂ ਮਰਜ਼ੀ ਕਰੋ, ਪਰ ਦਾਲਾਂ 'ਚ ਆ ਜਾਂਦਾ, ਛੋਲਿਆਂ 'ਚ ਅਤੇ ਸੋਇਆਬੀਨ 'ਚ ਆ ਜਾਂਦਾ, ਅੰਡਿਆਂ 'ਚ ਆ ਜਾਂਦਾ ਜੀ। ਹਾਂਜੀ, ਬਾਕੀ ਦਹੀਂ ਵਗੈਰਾ ਪਾਉਂਦੇ ਹਾਂ।
ਉਹ ਇਹ ਤਾਂ ਹੋ ਗਿਆ ਜਿਵੇਂ ਤੁਸੀਂ ਦਹੀਂ ਹੋ ਗਈ, ਫੀਡ ਹੋ ਗਈ ਨਾ, ਦਲੀਆ ਹੋ ਗਿਆ, ਇਸ ਤੋਂ ਇਲਾਵਾ ਆਪਾਂ ਹੋਰ ਕੀ ਦੇ ਸਕਦੇ ਹਾਂ?
ਇਸ ਤੋਂ ਇਲਾਵਾ ਚਿਕਨ ਵੀ ਦਿੰਦੇ ਨੇ ਲੋਕ ਬਹੁਤ, ਅਤੇ ਆਹ ਰਾਈਸ ਦਿੰਦੇ ਚੌਲ ਨਾਲ ਉਬਾਲ ਕੇ।
ਜੇ ਮੰਨ ਲਓ ਕਈ ਇਹੋ ਜਿਹੀ ਫੈਮਲੀਆਂ ਹੁੰਦੀਆਂ ਨੇ ਤੇ ਉਹ ਕਹਿੰਦੇ ਵੀ ਅਸੀਂ ਚਿਕਨ ਨਹੀਂ ਦੇ ਸਕਦੇ, ਬੋਇਲ ਐਗ ਨਹੀਂ ਦੇ ਸਕਦੇ, ਹਨਾ, ਤੇ ਉਹਨਾਂ ਨੂੰ ਕਿਹੜੀ ਡਾਈਟ ਦੇਣੀ ਚਾਹੀਦੀ ਹੈ?
ਫਿਰ ਤਾਂ ਸਭ ਤੋਂ ਬੈਸਟ ਹੈ ਜੀ ਦਹੀਂ, ਦਹੀਂ ਦੇ ਨਾਲ ਰੋਟੀਆਂ ਸਿੰਪਲ। ਹਾਂਜੀ ਹਾਂਜੀ, ਦਹੀਂ ਖੁੱਲ੍ਹੀ ਪਾਓ ਨਾ, ਇੱਕ ਕੋਈ ਦਿਹਾੜੀ ਦੀ ਮੇਰੇ ਹਿਸਾਬ ਨਾਲ ਵੀ ਜੇ 2 ਕਿੱਲੋ ਦਹੀਂ ਪਾ ਲਈਏ ਤਾਂ ਸਾਰੀ ਡਾਈਟ ਮਿਲ ਜਾਂਦੀ ਹੈ ਉਹਨੂੰ ਡੋਗ।
ਉਹਦੇ ਨਾਲ ਰੱਜ ਜਾਂਦਾ, ਉਹਨੂੰ ਕਾਹਦੀ ਦੀ ਲੋੜ ਨਹੀਂ, ਨਾ ਚਿਕਨ ਦੀ ਨਾ ਐਗ ਦੀ।
ਹਾਂਜੀ, ਨਾ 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 ਜੀ, ਸਿੰਪਲ ਰੋਟੀ ਦੇ ਨਾਲ ਦਹੀਂ ਬਣ ਜਾਂਦੇ ਨੇ ਵਧੀਆ।
ਦਹੀਂ ਇਹਦਾ ਵਧੀਆ ਕੰਮ ਕਰਦੀ ਹੈ।
ਦਹੀਂ ਬੈਸਟ ਹੈ ਜੀ।
ਸਾਰੀਆਂ ਚੀਜ਼ਾਂ ਨਾਲ।
ਜ਼ਿਆਦਾ ਆਪਾਂ ਦਹੀਂ ਦੇ ਸਕਦੇ ਹਾਂ। ਬਾਕੀ ਖੁੱਲੇ ਡੁੱਲੇ ਘਰ ਦੇ ਵਿੱਚ ਤਾਂ ਦਹੀਂ ਆਮ ਹੁੰਦੀ ਆ, ਮੱਝਾਂ ਵੀ ਹੁੰਦੀਆਂ ਨੇ,
ਹਾਂਜੀ, ਦਹੀਂ ਆਮ ਹੀ ਹੁੰਦਾ। ਹਾਂਜੀ ਹਾਂਜੀ ਹਾਂਜੀ
ਫਾਰਮਾਂ ਵਾਲੇ ਵੀ ਲੈ ਕੇ ਜਾਂਦੇ ਨੇ।
ਹਾਂਜੀ, ਫਾਰਮ ਵਾਲੇ ਵੀ ਲੈ ਜਾਂਦੇ ਨੇ ਅਤੇ ਆਮ ਘਰ ਵਾਲੇ ਵੀ। ਇਹ ਤਾਂ ਐਂ ਹੁੰਦਾ ਜੀ, ਇਹ ਤਾਂ ਹੁਣ ਜਿੱਦਾਂ ਚੁਆਇਸ ਆਪੋ ਆਪਣੀ।
ਇੱਕ ਚੀਜ਼ ਹੋਰ ਦੱਸੋ ਹਨਾ, ਵੀ ਜਿੱਦਾਂ ਇਹ ਜਿਹੜੇ ਡੌਗ ਹੁੰਦੇ ਆ, ਇਹਨੂੰ ਕਿਵੇਂ ਸਟਾਰਟਿੰਗ ਦੇ ਵਿੱਚ ਕਿਸੇ ਨਵੇਂ ਪਰਸਨ ਨੇ ਇਹ ਲੈਣਾ ਹਨਾ, ਰੱਖਣਾ ਆਪਣੇ ਘਰੇ, ਇਹਨੂੰ ਆਪਣਾ ਮੈਂਬਰ ਬਣਾਉਣਾ, ਉਹ ਕਿਵੇਂ ਇਹਦੀ ਕੇਅਰ ਕਰੇ, ਕਿਵੇਂ ਪਾਲੇ?
ਬੱਚੇ ਨੂੰ ਇਹਨੂੰ ਫਰੈਂਡਲੀ ਰੱਖੇ ਨਾ ਕੋਲ ਜੀ, ਅਤੇ ਆਪਣੇ ਜਿਵੇਂ ਖੁੱਲ੍ਹਾ ਰੱਖੇ ਅਤੇ ਇਹਨੂੰ ਟਾਈਮ ਦੇਵੇ ਦਿਨ 'ਚ ਨਾਲ, ਹੈ ਨਾ, ਫਰੈਂਡਲੀ ਹੋਊਗਾ। ਅਤੇ ਬਾਕੀ ਡਾਇਟ ਦਾ ਧਿਆਨ ਰੱਖੇ ਮੇਨ ਇਹਦਾ, ਇਹਦਾ ਪ੍ਰੋਟੀਨ ਆਪਾਂ ਪੂਰਾ ਕਰਨਾ।
ਕੀ ਆ ਵੀ ਯਾਰ ਕਈ ਵਾਰੀ ਸੁਣਿਆ ਉਹ ਫਲਾਣੇ ਨੇ ਉਹਨਾਂ ਦੇ ਆਪਣੇ ਘਰ ਦੇ ਕੁੱਤੇ ਨੂੰ ਵੱਢ ਲਿਆ,
ਨਹੀਂ, ਉਹ ਤਾਂ ਐਂ ਆ ਜੀ, ਉਹ ਤਾਂ ਹੁਣ ਜੇ ਆਪਾਂ ਬੰਨ੍ਹ ਕੇ ਆਪਾਂ ਪੁੱਛਣਾ ਨਹੀਂ ਡੋਗ ਨੂੰ, ਅਤੇ ਡੋਗ ਉੱਪਰ ਹੀ ਰਹਿਣਾ ਹੈ ਨਾ, ਸੰਗਲੀ ਪਾ ਕੇ ਖੋਲ੍ਹਣਾ ਵੀ ਨਹੀਂ, ਉਹ ਫਿਰ ਜ਼ਿਆਦਾ ਉਹ ਅਗਰੈਸਿਵ ਹੋ ਜਾਂਦਾ ਨਾ, ਉਹ ਕਾਰਨ ਹੁੰਦੇ ਨੇ ਜੀ ਉਹਨਾਂ ਦੇ।
ਵੀ ਜਿਹੜਾ ਸੰਗਲੀ ਪਾ ਕੇ ਰੱਖਦੇ ਨੇ, ਠੀਕ ਹੈ, ਉਹ ਉੱਦਾਂ ਕੁੱਤਾ ਵੱਢਦਾ ਨਹੀਂ।
ਹਾਂਜੀ, ਨਹੀਂ ਨਹੀਂ ਜੀ ਨਹੀਂ, ਹੁਣ ਜੇ ਆਪਾਂ ਫਰੈਂਡਲੀ ਡੇਲੀ ਆਪਾਂ ਕੋਲ ਜਾਂਦੇ ਹਾਂ ਡੋਗ ਦੇ, ਤਾਂ ਐਂ ਕਿਵੇਂ ਵੱਢ ਲੂਗਾ।
ਹਾਂ, ਘੁਮਾਉਣਾ ਫਿਰਾਉਣਾ ਖੇਡਣਾ, ਮਤਲਬ ਕਹਿਣ ਦਾ ਮਤਲਬ ਤੁਹਾਡਾ ਇਹ ਆ ਗਿਆ ਇਹਨਾਂ ਨੂੰ ਟਾਈਮ ਪ੍ਰੋਪਰ ਦੇਣਾ ਪਊਗਾ।
ਹਾਂਜੀ ਹਾਂਜੀ, ਜੇ ਨਾਲ ਰਹਿਣਾ ਹਰ ਟਾਈਮ।
ਹੁਣ ਤੁਸੀਂ ਇਹਨੂੰ ਦੋ ਟਾਈਮ ਤੋਰਾ ਫੇਰਾ ਕਰਾਉਂਦੇ ਹੋ ਇਹਦਾ?
ਹਾਂਜੀ, ਦੋ ਟਾਈਮ ਇਹਨੂੰ ਡਾਈਟ ਪੈਂਦੀ ਆ, ਦੋ ਟਾਈਮ ਘੁਮਾ ਕੇ ਲੈ ਕੇ ਆਉਂਦੇ ਬਾਹਰ।
ਘਰ ਦੇ ਵਿੱਚ ਬੰਨ੍ਹ ਕੇ ਰੱਖੀਦਾ ਜਾਂ ਖੁੱਲ੍ਹੇ?
ਬੰਨਿਆ ਵੀ ਹੁੰਦਾ ਜੀ, ਰਾਤ ਨੂੰ ਖੋਲ੍ਹ ਦਈਦਾ, ਦਿਨ ਦਾ ਬੰਨੇ ਹੁੰਦਾ ਜੀ, ਜਾਂ ਗੇਟ 'ਤੇ ਹੁੰਦਾ, ਪਿੰਜਰੇ 'ਚ ਹੁੰਦਾ।
ਰਾਤ ਨੂੰ ਖੁੱਲ੍ਹੇ, ਦਿਨੇ ਤਾਂ ਬੰਨੀ ਹੁੰਦਾ।
ਹਾਂਜੀ,
ਮਤਲਬ ਹੋਰ ਕੋਈ ਇੱਦਾਂ ਦੀ ਕੋਈ ਪਰੇਸ਼ਾਨੀ ਆਉਂਦੀ ਹੋਵੇ,
ਨਹੀਂ ਕੋਈ ਪਰੇਸ਼ਾਨੀ ਨਹੀਂ।
ਕੋਈ ਤੰਗ ਕਰਦਾ ਵਾ ਜਾਂ ਬਿਨਾਂ ਮਤਲਬ ਤੋਂ ਰੌਲਾ ਪਾਈ ਜਾਂਦਾ ਕਈ ਵਾਰੀ ਡੌਗ, ਉਹਦੇ 'ਚ ਕੀ ਕਾਰਨ?
ਨਹੀਂ ਜੀ, ਉਹ ਨਹੀਂ ਨਹੀਂ, ਉਹ ਬਿਨਾਂ ਮਤਲਬ ਤੋਂ ਰੌਲਾ ਤਾਂ ਉਹਦਾ ਹੁਣ ਆਪਣੀ ਕੇਅਰ 'ਤੇ ਵੀ ਕਿੱਦਾਂ ਪਾਲਿਆ ਜੀ ਆਪਾਂ ਨੇ, ਕੇਅਰ ਨਹੀਂ ਕਰਨੀ।
ਜਾਂ ਬੰਦਾ ਕੇਅਰ ਨਹੀਂ
ਹਾਂਜੀ, ਜੇ ਹੁਣ ਇਹ ਰੌਲਾ ਪਾਉਂਦੇ ਆਪਾਂ ਘੂਰ ਦਿੰਦੇ ਹਾਂ ਤੇ ਚੁੱਪ ਕਰ ਜਾਂਦੇ ਨੇ। ਹੁਣ ਜਿਵੇਂ ਤੁਸੀਂ ਉਹ ਚਾਹੇ ਜੇ ਭੌਂਕਣਗੇ, ਤੁਹਾਨੂੰ ਮਾਲਕ ਕੋਲ ਖੜ੍ਹਾ, ਜੇ ਮੈਂ ਕਹਿ ਤਾ ਇੱਕ ਵਾਰ ਤਾਂ ਚੁੱਪ ਕਰ, ਚੁੱਪ ਕਰ ਦੇਣਗੇ।
ਚੁੱਪ ਕਰ, ਬੰਦਾ ਵਿਹਲਾ ਆ।
ਹਾਂਜੀ ਹਾਂਜੀ।
ਇਹਦਾ ਜਿੱਦਾਂ ਜਿਵੇਂ ਦੂਜੇ ਡੌਗ ਨੇ, ਮੈਂ ਕਈਆਂ ਦੇ ਦੇਖਿਆ ਥੱਬਾ ਥੱਬਾ ਉਹਨਾਂ ਦੇ ਸ਼ੀਸ਼ੀਆਂ ਜਿਹੀਆਂ ਪਈਆਂ ਹੁੰਦੀਆਂ ਨੇ, ਆਹ ਟੀਕੇ ਨੇ ਜੀ, ਦਵਾਈਆਂ ਪੀਣ ਵਾਲੀਆਂ ਹਨਾ, ਅੱਡੇ ਅੱਡੀਆਂ ਸ਼ੀਸ਼ੀਆਂ ਪਈਆਂ ਹੁੰਦੀਆਂ ਨੇ, ਤੇ ਇਹਨਾਂ ਨੂੰ ਕਿੱਦਾਂ ਰੱਖਣਾ ਪੈਂਦਾ ਫਿਰ?
ਨਹੀਂ, ਸ਼ੀਸ਼ਿਆਂ ਦਾ ਪਾਉਣ ਦਾ ਕੀ ਫਾਇਦਾ ਜੀ, ਸ਼ੀਸ਼ਿਆਂ ਦਾ ਕੋਈ ਨਹੀਂ। ਇਹਦਾ ਜੇ ਬਿਮਾਰ ਹੋ ਜਾਂਦਾ ਤਾਂ ਆਪਾਂ ਟ੍ਰੀਟਮੈਂਟ ਕਰਦੇ ਹਾਂ, ਨਹੀਂ ਤਾਂ ਇਸ ਤਰ੍ਹਾਂ ਦਾ ਕੁਛ ਵੀ ਨਹੀਂ। ਉਹ ਜਿਹੜਾ ਮਲਟੀ ਵਿਟਾਮਿਨ ਹੁੰਦੇ ਨੇ, ਜਿਵੇਂ ਮਲਟੀ ਸਟਾਰ ਆ ਜਾਂਦਾ, ਉਹ ਤਾਂ ਅਸੀਂ ਦਿੰਦੇ ਹਾਂ। ਕੈਲਸ਼ੀਅਮ ਥੋੜ੍ਹਾ ਦੇ ਦਿੰਦੇ ਹਾਂ, ਹੋਰ ਜ਼ਿਆਦਾ ਤਾਂ ਐਕਸਟਰਾ ਨਹੀਂ ਦਿੰਦੇ।
ਮਤਲਬ ਕੈਲਸ਼ੀਅਮ ਐਕਸਟਰਾ ਦੇਣਾ ਪੈਂਦਾ
ਹਾਂਜੀ, ਉਹ ਦੇ ਦਈਦਾ ਐਕਸਟਰਾ, ਕਿਉਂਕਿ ਗਰੋਥ, ਉਹ ਗਰੋਥ ਲਈ ਹੁੰਦਾ ਨਾ, ਹੱਡੀਆਂ ਲਈ, ਹੱਡੀਆਂ ਮਜ਼ਬੂਤ ਕਰਦਾ ਅਤੇ ਗਰੋਥ ਵੱਧ ਕਰਦਾ ਜਾਨਵਰ ਦੀ।
ਉਹਦਾ ਬੈਨੀਫਿਟ ਕੀ ਹੁੰਦਾ? ਵਧੀਆ ਦਾ ਮਤਲਬ ਜੇ ਆਪਾਂ ਆਹ ਬੱਚਾ ਆਪਾਂ ਰੱਖਣਾ ਇੱਥੇ ਨਾ, ਜਿਵੇਂ ਆਪਾਂ ਆਹ ਰੱਖਣਾ, ਤੁਹਾਨੂੰ ਦਿਖਾਉਣਾ, ਇਹ ਬੱਚਾ ਮੰਨ ਲਓ ਮੈਂ ਲੈ ਗਿਆ ਹਨਾ, ਮੈਂ ਇਹਨੂੰ ਰੱਖਣਾ, ਇਹਨੂੰ ਕੈਲਸ਼ੀਅਮ ਹੁਣੀ ਸਟਾਰਟ ਕਰਨਾ ਪਊਗਾ ਨਾਲ ਦੀ ਨਾਲ?
ਹਾਂਜੀ, ਕਰ ਦਿਓ ਨਾਲ ਦੀ ਨਾਲ।
ਇਹਨੂੰ ਕਿੰਨੀ ਕੁ ਮਾਤਰਾ ਦੇ ਵਿੱਚ ਦੇਣਾ ਪਊਗਾ?
ਇਹਨੂੰ 4-5 ml।
4-5 ml।
ਹਾਂਜੀ,
ਇਹਦਾ ਕਿੰਨਾ ਕੁ weight ਹੋਣਾ?
ਇਹਦਾ ਵੇਟ ਹੋਊਗਾ ਜੀ 2.5-3 ਕਿਲੋ ਦੀ ਹੋਊਗਾ ਜੀ, 2.5 ਕਿਲੋ ਦਾ ਹੋਊਗਾ।
ਦੇਖਿਓ, 2-2.5 ਕਿਲੋ ਦਾ ਬੱਚਾ ਹੈਗਾ ਇਹ, ਤੇ ਇਹਨੂੰ ਆਪਾਂ 5 ml ਦੇਵਾਂਗੇ, 4-5 ml ਨੂੰ ਦੇ ਸਕਦੇ ਹਾਂ।
ਹਾਂਜੀ ਹਾਂਜੀ ਹਾਂਜੀ, 4-5 ml ਬਹੁਤ ਬਹੁਤ। ਹਾਂਜੀ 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 ਹਾਂਜੀ, ਇੱਕ ਇੱਕ ਨਹੀਂ, ਇੱਕ ਟਾਈਮ, ਇੱਕ ਟਾਈਮ।
ਉਹ ਫਿਰ ਮਿਣ ਕੇ ਹੈ ਨਾ ਵੀ 5 ml daily ਇੱਕ ਟਾਈਮ ਦਾ, ਦੋ ਟਾਈਮ ਦਾ? ਇੱਕ ਟਾਈਮ, ਦੋ ਟਾਈਮ ਪਾਉਣ ਦੀ ਲੋੜ ਨਹੀਂ।
ਨਹੀਂ ਜੀ, ਉਹ ਤੋਂ ਬਾਅਦ ਜਦੋਂ ਗਰੋਥ ਕਰੀ ਜਾਂਦਾ, ਵੱਡਾ ਹੋ ਜਾਂਦਾ, ਥੋੜ੍ਹਾ ਵਧਾਉਣਾ।
ਓਕੇ, ਫਿਰ ਵਧਾਉਣਾ ਪੈਂਦਾ ਜਿਉਂ ਜਿਉਂ ਇਹਦਾ ਸਾਈਜ਼ ਵੱਡਾ ਹੋਊਗਾ।
ਡਾਈਟ ਦਾ ਫਰਕ ਪੈਣਾ ਫਿਰ, ਜਿਉਂ ਜਿਉਂ ਵੱਡਾ ਹੋਣਾ ਡਾਈਟ ਜ਼ਿਆਦਾ ਖਾਣ ਲੱਗ ਜਾਣਾ।
ਇੱਕ ਚੀਜ਼ ਦੀ ਹੋਰ ਦੱਸਦਾ ਵੀ ਮੈਂ ਬਹੁਤ ਸਾਰੇ ਜਿਹੜੇ ਗੱਦੀ ਡੌਗ ਦੇਖੇ ਹੈਗੇ ਜਿਨ੍ਹਾਂ ਦੇ ਵਿੱਚ ਨਾ ਇੱਕ ਲੈਗ ਨੇ ਬੈਂਡ ਹੋ ਜਾਂਦੀਆਂ ਨੇ, ਲੱਤਾਂ ਵਿੰਗੀਆਂ, ਹਨਾ, ਉਹਦੇ 'ਚ ਕੀ ਕਾਰਨ ਹੁੰਦਾ?
ਇੱਕ ਤਾਂ ਉਹ ਲਾਈਨ 'ਚ ਹੁੰਦਾ ਜੀ, ਕਈਆਂ ਦੀ ਲਾਈਨ 'ਚ ਆਉਂਦਾ ਹੀ ਹੁੰਦਾ ਪ੍ਰੋਬਲਮ।
ਮਤਲਬ ਵੀ ਵਿੰਗੀਆਂ ਹੋਣਗੀਆਂ, ਮਤਲਬ ਕਾਰਨ ਕੀ ਹੋ ਸਕਦਾ?
ਹੋਣਗੀਆਂ ਹੀ ਹੋਣਗੀਆਂ ਜੀ। ਉਹਨਾਂ ਦੀ ਲਾਈਨ ਬਰੀਡ ਕਹਿ ਦਿੰਦੇ ਆ ਜੀ, ਲਾਈਨ ਬਰੀਡ ਜ਼ਿਆਦਾ ਹੋਈ ਹੁੰਦੀ ਨਾ ਜੀ, ਉਹਦੇ 'ਚ ਆ ਜਾਂਦੀ ਪ੍ਰੋਬਲਮ। ਅਤੇ ਦੂਜੀ ਉਹ ਜਦੋਂ ਆਪਾਂ ਫਰਸ਼ ਫੁਰਸ਼ 'ਤੇ ਪੱਖੇ 'ਤੇ ਬੰਨ੍ਹਦੇ ਹਾਂ, ਚਿਪਸ 'ਤੇ ਬੰਨ੍ਹਦੇ ਹਾਂ, ਉਹਦੇ 'ਚ ਜ਼ਿਆਦਾ ਪ੍ਰੋਬਲਮ ਆਉਂਦੀ ਹੈ।
ਤੁਸੀਂ ਲੈਂਡ ਬਰੀਡ ਦੀ ਗੱਲ ਕੀਤੀ ਹੈ, ਲੈਂਡ ਬਰੀਡ ਤੋਂ ਤੁਹਾਡਾ ਕੀ ਭਾਵ ਹੈ?
ਜਿਵੇਂ ਇਨਬਰੀਡਿੰਗ ਜ਼ਿਆਦਾ ਹੋਈ ਹੋਈ ਹੈ, ਸੇਮ ਬਲੱਡ ਦੀ ਬਰੀਡਿੰਗ ਜ਼ਿਆਦਾ ਹੋਈ, ਉਹਦੇ 'ਚ ਆ ਜਾਂਦੀ ਹੈ।
ਹਾਂ, ਸਮਝ ਗਿਆ, ਮਤਲਬ ਸੇਮ ਸੇਮ ਬਲੱਡ ਦੀ ਜੇ ਬਰੀਡਿੰਗ ਕਰਾਉਂਦੇ ਹੋ ਉਹ 'ਚ ਇਫੈਕਟ ਆਉਣਗੇ। ਮਤਲਬ ਨਹੀਂ ਤਾਂ ਨਹੀਂ ਵੀ ਕਹਿ ਦਈਏ ਵੀ ਉਹਦੇ ਲੱਤ ਹਰ ਇੱਕ ਦੀਆਂ ਲੱਤਾਂ ਘੁੰਮੀਆਂ ਘੁਮਾਈਆਂ ਹੁੰਦੀਆਂ ਨੇ, ਜਿਵੇਂ ਵੀ ਉਹੀ ਪਹਿਲਾਂ ਜਿੱਥੋਂ ਕੁੱਤੀ ਮੇਟ ਹੋਈ ਉਹਦੇ ਬੱਚੇ ਹੋਏ, ਫਿਰ ਉਹਦੇ ਬੱਚੇ ਅੱਗੇ ਮੇਟ ਕਰਾਤੇ, ਇਹਦੇ ਕਰਕੇ ਫਲਟ ਪੈਂਦਾ।
ਨਹੀਂ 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 ਨਹੀਂ। ਹਾਂਜੀ ਹਾਂਜੀ ਹਾਂਜੀ, ਉਹਨੂੰ ਆਪਾਂ ਲਾਈਨ ਬਰੀਡ ਕਹਿ ਦਿੰਦੇ ਹਾਂ, ਉਹਦੇ 'ਚ ਫਾਲਟ ਆਉਂਦਾ ਨਹੀਂ।
ਚੱਲਿਆ ਮਿੱਤਰੋ, ਨੋਟ ਕਰ ਲਓ, ਕੋਈ ਵੀ ਸੱਜਣ ਜੇ ਡੌਗ ਰੱਖਦਾ ਘਰੇ, ਕਿਸੇ ਦੇ ਇੱਕ ਰੱਖਿਆ ਦੋ ਰੱਖਿਆ, ਜੇ ਸੇਮ ਲਾਈਨ ਦੇ ਵਿੱਚ ਆਪਾਂ ਬਰੀਡਿੰਗ ਕਰਾਉਣੇ ਆ, ਇਫੈਕਟ ਇਹਦੇ ਆਉਂਦੇ ਬਹੁਤ ਸਾਰੇ ਸੱਜਣਾਂ ਤੋਂ। ਮੈਂ ਕਿਉਂਕਿ ਗੱਲਬਾਤ ਤਾਂ ਕਰਦੇ ਰਹਿੰਦੇ ਹਾਂ ਅਸੀਂ, ਤਾਂ ਕਰਕੇ ਤੁਹਾਨੂੰ ਇਹ ਸਵਾਲ ਕੀਤਾ ਵੀ ਤੁਸੀਂ ਕਹਿੰਦੇ ਵੀ 14 ਸਾਲਾਂ ਤੋਂ ਅਸੀਂ ਇਹ ਬਰੀਡਿੰਗ ਕਰ ਰਹੇ ਹਾਂ, ਹਨਾ। ਹੁਣ ਜਦੋਂ ਆਪਾਂ ਇਹ ਬੱਚਾ ਰੱਖ ਲਿਆ ਛੋਟਾ, ਹਨਾ, ਅਗਲੀ ਜਿਹੜੀ ਗੱਲ ਕਰਦੇ ਆਪਾਂ, ਇਹ ਜ਼ਰੂਰੀ ਹੈ ਕਿਉਂਕਿ ਇੱਥੋਂ ਤੁਹਾਡੇ ਕੋਲ ਬੱਚੇ ਜਾਣੇ ਨੇ, ਕੋਈ ਵੀਡੀਓ ਦੇਖ ਕੇ ਲੈ ਕੇ ਜਾਊਗਾ, ਕੋਈ ਤੁਹਾਨੂੰ ਡਾਇਰੈਕਟ ਕੰਟੈਕਟ ਕਰਕੇ ਲੈ ਕੇ ਜਾਊਗਾ। ਹੁਣ ਇਹਨੂੰ ਆਪਾਂ ਜਦੋਂ ਚੇਨ ਪਾਵਾਂਗੇ, ਬਹੁਤ ਠਿੱਠ ਕਰਦਾ ਹੁੰਦਾ, ਉਹਨੂੰ ਕਿਵੇਂ
ਕਿਵੇਂ ਜੀ ਚੈਨ?
ਛੋਟੇ ਬੱਚੇ ਨੂੰ ਤਾਂ ਉਹ ਤੁਰਨਾ ਨਹੀਂ ਹੁੰਦਾ, ਉਹਨੂੰ ਕਿਵੇਂ ਉਹਨੂੰ ਕਰੇ ਬੰਦਾ ਸਾਹਮਣੇ ਨੂੰ ਸ਼ੁਰੂਆਤ
ਉਹ ਪਹਿਲਾਂ 5-4 ਦਿਨ ਦਾ ਬੱਚਾ ਕਰਦਾ ਜੀ।
ਕਰਦਾ ਹੁੰਦਾ ਜੀ?
ਹਾਂਜੀ ਹਾਂਜੀ ਹਾਂਜੀ, ਉਹਨੂੰ ਆਪਾਂ ਜ਼ਿਆਦਾ ਤੋਰਨ ਦੀ ਲੋੜ ਨਹੀਂ, ਉਹਨੂੰ ਚੈਨ ਪਾ ਕੇ ਬੰਨ੍ਹ ਦਿਓ।
ਓਕੇ, ਬੰਦ
ਹਾਂਜੀ, ਅਤੇ ਆਪੇ ਹੌਲੀ ਹੌਲੀ ਸੈੱਟ ਹੋ ਜਾਂਦਾ ਜੀ।
ਆਪੇ ਸੈੱਟ ਹੋ ਜਾਊਗਾ। ਆਹ ਹੁਣ ਮੰਨ ਲਓ ਜਦੋਂ ਜਾ ਕੇ ਹਾਈ ਕਰਲਾਪ ਤਾਂ ਨਹੀਂ ਕਰਦੇ ਬੱਚੇ ਜਦੋਂ ਬਾਹਰ ਜਾਂਦੇ ਘਰੇ ਘਰ
ਕਰਦੇ ਨੇ ਜੀ ਇੱਕ ਦੋ ਤਿੰਨ ਦਿਨ ਕਰਦੇ ਨੇ,
ਕੈਕ ਦਿਨ ਕਰੂਗਾ? ਕਈ ਕਈ ਇੱਦਾਂ ਦੇ ਹੁੰਦੇ ਨੇ ਕਸਟਮਰ ਵੀ ਇਹ ਤਾਂ ਜੀ ਰੋਣੋਂ ਨਹੀਂ ਹਟਦਾ ਜੀ, ਇਹ ਫਲਾਣਾ ਡਿਸਟਰਬਿੰਗ
ਇੱਕ ਦੋ ਦਿਨ ਹੁੰਦਾ ਜੀ। ਕਈ ਬੱਚੇ ਕਰਦੇ ਹੀ ਨਹੀਂ।
ਕਈ ਕਰਦੇ ਨੇ, ਕਿਉਂਕਿ ਜਿਹੜਾ ਜੀ ਲੱਗ ਗਿਆ ਉਹਨੇ ਤਾਂ ਲਾ ਹੀ ਲੈਣਾ ਨਾ।
ਨਹੀਂ, ਕੋਈ ਨਹੀਂ ਕਰਦੇ, ਕਈ ਕਰਦੇ ਨੇ। ਹਾਂਜੀ, ਲਾਏ ਲੈਣਾ। ਹਾਂਜੀ
ਇਹ ਹੁੰਦਾ ਵੀ ਜੀ ਨਹੀਂ ਲੱਗਦਾ ਹੁੰਦਾ ਨਾ,
ਹਾਂਜੀ, ਉਹਦਾ ਬੰਦੇ ਦਾ ਬੰਦਾ ਦੂਰ ਚਲਿਆ ਜਾਵੇ, ਉਹਦਾ ਨਹੀਂ ਲੱਗਦਾ ਜੀ।
ਪੁਰਾਣੇ ਤਜਰਬੇਕਾਰ ਹੋ ਵੀ ਉਹਦੇ ਵਿੱਚ ਕੀ ਕਰਨਾ ਚਾਹੀਦਾ ਵੀ ਉਹ ਘੱਟ ਉਹਨੂੰ ਰੌਲਾ ਪਾਵੇ?
ਉਹਦੇ ਕੋਲ ਬਹਿਣਾ ਪੈਣਾ ਜੀ ਫਿਰ ਤਾਂ।
ਅੱਛਾ, ਨਾ ਵੀ ਬੈਠਣਾ ਪਊਗਾ, ਮੇਰਾ ਤਾਂ ਕੋਲ ਹੀ ਪਾਲਣਾ ਪਊ, ਇਹਨੂੰ ਟਾਈਮ ਦੇਣਾ ਪਊਗਾ, ਠੀਕ ਹੈ ਨਾ।
ਹਾਂਜੀ, ਟਾਈਮ ਦੇਣਾ ਪੈਣਾ ਇੱਕ ਦੋ ਦਿਨ।
ਕਈ ਵਾਰੀ ਬੰਦਾ ਰੱਖ ਲੈਂਦਾ, ਉਹਨੂੰ ਦਿੱਕਤ ਨਾ ਮੇਰਾ ਆਪਣਾ ਵੀਡੀਓ ਦਾ ਮਤਲਬ ਹੀ ਇਹੀ ਹੈ ਵੀ ਨਵੇਂ ਬੰਦੇ ਨੂੰ ਦਿੱਕਤ ਨਾ ਆਵੇ, ਹਨਾ, ਵੀ ਜਿਹੜਾ ਬੰਦਾ ਵੀਡੀਓ ਦੇਖ ਕੇ ਬੱਚਾ ਲੈ ਗਿਆ ਜਾਂ ਉੱਦਾਂ ਵੀ ਲੈ ਗਿਆ, ਉਹਨੂੰ ਪਤਾ ਹੋਣਾ ਚਾਹੀਦਾ ਵੀ ਇਹ ਥੋੜ੍ਹੀ ਦਿੱਕਤ ਕਰੂਗਾ, ਵੀ ਇਹਨੂੰ ਡਰਨ ਦੀ ਲੋੜ ਨਹੀਂ।
ਉਹ ਖੁੱਲ੍ਹਾ ਰੱਖੋ ਜੀ ਉਹਨੂੰ ਤੇ ਬਸ ਉਹ ਫਿਰੀ ਜਾਣ ਦਿਓ।
ਉੱਥੇ ਜੀ ਕਰਦਾ ਫਿਰੀ ਜਾਵੇ ਉਦੋਂ
ਹਾਂ, ਜਿਹੜਾ ਆਪਾਂ ਕਈ ਬੰਦੇ ਲਿਆ ਕੇ ਨਾ ਸਟੇਜ 'ਚ ਦੇ ਦਿੰਦੇ ਨੇ ਜਾਂ ਕਈ ਤੋਰੇ ਥੱਲੇ ਵੀ ਦੇ ਦਿੰਦੇ ਨੇ ਜਾ ਕੇ, ਉਹ ਫਿਰ ਉਹ ਕਰਦੇ ਨੇ, ਖੁੱਲ੍ਹਾ ਫਿਰੀ ਜਾਣ ਦਿਓ।
ਇਹਦੀ ਆਪਾਂ ਕਈ ਵਾਰੀ ਕੋਈ ਕਾਲ ਆਉਂਦੀ ਆ, ਬਾਹਰ ਡਿਲੀਵਰੀ ਕਰ ਦਿੰਦੇ,
ਡਿਲੀਵਰੀ ਕਰਾ ਦਿੰਦੇ ਹਾਂ ਜੀ।
ਉਹ ਤੁਸੀਂ ਆਪ ਹੀ ਭੇਜ ਦਿਓ, ਮਰਜ਼ੀ ਆ ਜਾਓ।
ਹਾਂਜੀ ਹਾਂਜੀ, ਜਿੱਥੋਂ ਮਰਜ਼ੀ, ਆਲ ਇੰਡੀਆ।
ਆਲ ਇੰਡੀਆ ਦੇ ਵਿੱਚ ਤੁਸੀਂ ਭੇਜ ਦੋਗੇ ਤੇ ਉਹਦਾ ਚਾਰਜ ਮਤਲਬ ਲੋਕੇਸ਼ਨ ਦੇ ਅਕੋਰਡਿੰਗ।
ਉਹ ਐਕਸਟਰਾ ਚਾਰਜਸ ਉਹ ਜੋ ਵੀ, ਹਾਂਜੀ, ਉਹ ਜੋ ਵੀ ਜਿਹੜਾ ਡਿਲੀਵਰੀ ਮੈਨ ਆ ਨਾ, ਉਹ ਜਿੰਨਾ ਵੀ ਚਾਰਜਸ ਹੋਊ ਉਹਦਾ, ਉਹ ਉਹਦੇ 'ਚ ਆਪਣਾ ਕੋਈ ਨਹੀਂ।
ਮਿੱਤਰੋ, ਬੱਚੇ ਤੁਸੀਂ ਸਾਰੇ ਦੇਖ ਲਏ, ਇੱਕ ਵਾਰੀ ਮੈਂ ਫੇਰ ਦਿਖਾਉਣਾ ਤੁਹਾਨੂੰ ਚੱਕ ਕੇ ਵੀਡੀਓ ਵਿੱਚ। ਬਾਈ ਬੱਚੇ ਚੱਕੋ, ਆਹ ਦੇਖੋ, ਹੁਣ ਇਹ ਭੋਲੂ ਜੇ ਆਉਂਦੇ ਜਾਂਦੇ ਸੀ। ਆਹ ਦੇਖ ਲਓ, ਬੱਚੇ ਬਹੁਤ ਵਧੀਆ ਹੈਲਦੀ ਬੱਚੇ ਨੇ, 2-2.5 ਕਿਲੋ ਦਾ weight ਇਹਨਾਂ ਦਾ ਹੈਗਾ ਹਨਾ। ਆਹ ਤੁਸੀਂ ਦੇਖ ਸਕਦੇ ਹੋ। ਤੇ ਮਦਰ ਫਾਦਰ ਦੀ ਮੈਂ ਤੁਹਾਨੂੰ ਪਿਕ ਨਾਲ ਅਟੈਚ ਕਰ ਦਿੱਤੀ ਹੈ ਨਾ, ਉਹ ਵੀ ਤੁਸੀਂ ਦੇਖ ਸਕਦੇ ਹੋ। ਵੀਡੀਓ ਦੇ ਵਿੱਚ ਵੀ ਮਦਰ ਤੁਸੀਂ ਦੇਖੀ ਹੈ ਇਹਦੀ, ਤੇ ਉਹਦੇ ਸ਼ਾਰਟ ਵਿੱਚ ਲੱਗੇ ਹੋਏ ਨੇ। ਤੇ ਕਿਸੇ ਵੀ ਵੀਰ ਨੂੰ ਜ਼ਰੂਰਤ ਆ, ਬਾਈ ਦਾ ਮੈਂ ਸਾਰਾ ਐਡਰੈਸ, ਕਿੱਥੋਂ ਦੀ ਲੋਕੇਸ਼ਨ ਆ, ਸਾਰਾ ਤੁਹਾਨੂੰ ਮੈਂ ਦੇ ਦਿੰਦਾ, ਉਹ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਲਿਓ। ਬਾਈ ਜੀ, ਆਪਣੀ ਪਹਿਲਾਂ ਤਾਂ ਲੋਕੇਸ਼ਨ ਦੱਸੋ ਜੀ।
ਜਿਹੜੀ ਮੇਰੀ ਪਰਸਨਲ ਲੋਕੇਸ਼ਨ ਹੈ ਜੀ, ਉਹ ਸਮਰਾਲੇ ਕੋਲ ਮੇਰਾ ਪਿੰਡ ਹੈ ਜੀ, ਕੋਟ ਜਿੰਦਰ।
ਹਾਂ ਹਾਂਜੀ, ਠੀਕ ਹੈ ਜੀ, ਠੀਕ ਹੈ
ਮੇਰੇ ਡੌਗ ਉੱਥੇ ਰੱਖੇ ਹੋਏ ਨੇ। ਅਤੇ ਜਿਹੜੇ ਬੱਚੇ ਨੇ ਇਸ ਟਾਈਮ, ਹਾਂਜੀ, ਜਿਹੜੇ ਵੀਡੀਓ ਬਣਾ ਰਹੇ ਆ, ਇਹ ਮਲੇਰਕੋਟਲੇ ਕੋਲ ਮੇਰੀ ਸਿਸਟਰ ਦਾ ਘਰ ਹੈ, ਇਹ ਉੱਥੇ ਫੀਮੇਲ।
ਜੀ। ਗੱਦੀ ਵਾਲੇ? ਹਾਂਜੀ, ਇਹਦੀ ਆਪਣੀ ਲੋਕੇਸ਼ਨ ਕੀ ਹੈ ਜਗ੍ਹਾ ਦੀ?
ਇਹ ਮਾਮਗੜ੍ਹ ਪਿੰਡ ਕੋਲ ਪੈ ਜਾਂਦਾ ਜੀ।
ਰਾਮਗੜ੍ਹ ਦੇ ਕੋਲ, ਮਲੇਰਕੋਟਲੇ ਤੋਂ ਬਾਈ ਹੈਗਾ ਸਿਰਫ 4-5 ਕਿਲੋਮੀਟਰ ਹੈ ਇੱਕ ਸਾਈਡ ਤੇ, ਜੇ ਆਪਾਂ ਸਿਪਦੇ ਵਾਲੇ ਪਾਸੇ ਨੂੰ ਤੁਰਾਂਗੇ।
4 4 4।
ਤੇ ਮੈਂ ਨਾਲ ਇਹਦਾ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਵੀ ਪਾ ਦਿੱਤਾ ਬਾਈ ਦਾ, ਤੇ ਇੱਕ ਵਾਰੀ ਮੈਂ ਬਾਈ ਤੋਂ ਵੀ ਬੁਲਾ ਕੇ ਵੀਡੀਓ ਦਾ ਨੰਬਰ ਲੈ ਲੈਣਾ। ਤੁਸੀਂ ਡਿਸਕ੍ਰਿਪਸ਼ਨ ਖੋਲ ਕੇ ਇਹਨਾਂ ਦਾ ਨੰਬਰ ਲੈ ਸਕਦੇ ਹੋ ਤੇ ਕਾਲ ਵੀ ਕਰ ਲਿਓ। ਬਾਈ ਜੀ, ਇੱਕ ਵਾਰੀ ਨੰਬਰ ਬੋਲ ਦਿਓ,
ਨੰਬਰ ਹੈਗਾ ਜੀ 94631 35352।
ਇੱਕ ਵਾਰੀ ਰਿਪੀਟ ਕਰੋ।
94631 35352।
ਬਾਈ ਜੀ, ਕਿਸੇ ਨੂੰ ਵੀ ਜ਼ਰੂਰਤ ਹੈਗੀ ਆ, ਲੋਕੇਸ਼ਨ ਤੁਹਾਨੂੰ ਦੱਸ ਦਿੱਤੀ, ਮੋਬਾਈਲ ਨੰਬਰ ਤੁਹਾਨੂੰ ਦਿੱਤਾ, ਬਾਕੀ ਡਿਸਕ੍ਰਿਪਸ਼ਨ ਖੋਲ ਲਿਓ, ਇਹਨਾਂ 'ਚ ਪੂਰਾ ਇਹਨਾਂ ਦੀ ਡਿਟੇਲ ਮਿਲ ਜੂਗੀ। ਤੁਸੀਂ ਕਾਲ ਕਰਕੇ ਬੱਚੇ ਇਹ ਪਰਚੇਜ ਕਰ ਸਕਦੇ ਹੋ। ਸਿਕਿਉਰਿਟੀ ਵਾਸਤੇ ਜਿਨ੍ਹਾਂ ਨੂੰ ਵੀ ਡੌਗ ਦੀ ਲੋੜ ਹੈ ਤਾਂ ਬਾਈ ਨੂੰ ਇੱਕ ਵਾਰੀ ਜ਼ਰੂਰ ਕਾਲ ਕਰਿਓ। ਤੁਹਾਡੇ ਕਹਿਣ ਤੇ ਮੈਂ ਵੀਡੀਓ ਬਣਾ ਰਿਹਾ ਵੀ ਸਾਨੂੰ ਗੱਦੀ ਦੇ ਡੌਗ ਚਾਹੀਦੇ ਨੇ, ਤਾਂ ਕਰਕੇ ਆਪਾਂ ਅੱਜ ਦੀ ਵੀਡੀਓ ਤੁਹਾਡੇ ਵਾਸਤੇ ਬਣਾਈ ਆ। ਬਾਈ ਨਾਲ ਗੱਲਬਾਤ ਕਰਕੇ ਬਹੁਤ ਵਧੀਆ ਲੱਗਿਆ। ਤੁਹਾਨੂੰ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਡੌਗ ਕਿਵੇਂ ਲੱਗੇ ਇਹ ਵੀ ਤੁਸੀਂ ਸਾਨੂੰ ਜ਼ਰੂਰ ਦੱਸਿਓ ਜੀ। ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ, ਬਹੁਤ ਮਿਹਰਬਾਨੀ।
ਸਤਿ ਸ਼੍ਰੀ ਅਕਾਲ ਜੀ।